ਕਨਕ ਕਨਕ ਤੇ ਸੌਗਨ ਮਾਦਕਤਾ ਅਧਿਕਾਏ, ਇਹ ਖਾਏ ਬੌਰਾਏ ਨਰ, ਇਹ ਪਾਏ ਬੌਰਾਏ।
ਲੀਵਰ ਨੂੰ ਸ਼ੀਸ਼ੇ ਵਾਂਗੂ ਚਮਕਾਉਣ ਵਾਲਾ ਨੁਸਖਾ ਹੈ ਜਿਹੜਾ ਉਹ ਤੁਹਾਡੇ ਨਾਲ ਆਨਲਾਈਨ ਹੀ ਸ਼ੇਅਰ ਕਰਾਂਗੇ, ਇਸ ਵੀਡੀਓ ਦੇ ਵਿੱਚ ਹੀ ਸ਼ੇਅਰ ਕਰਾਂਗੇ, ਤਾਂ ਕਿ ਤੁਸੀਂ ਘਰ ਦੇ ਵਿੱਚ ਬੈਠ ਕੇ ਉਹ ਨੁਸਖਾ, ਉਹ ਫਾਰਮੂਲਾ ਸੈੱਟ ਕਰਕੇ ਆਪਣੇ ਲੀਵਰ ਨੂੰ, ਆਪਣੇ ਪਰਿਵਾਰ ਨੂੰ ਬਚਾ ਸਕੋ।
ਇਹ ਅੱਠੇ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ, ਅੱਠੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਕੇ ਪੀਸ ਕੇ ਅਸੀਂ ਨੁਸਖਾ ਤਿਆਰ ਕੀਤਾ ਤੇ ਇਹਦਾ ਇੰਨਾ ਪੋਜ਼ਿਟਿਵ ਰਿਜ਼ਲਟ ਹੈ ਸਰ, ਤੁਸੀਂ ਗੱਲੇ ਛੱਡ ਦਿਓ। ਫਾਰੂਕੀ ਸਾਹਿਬ, ਇਹ ਤਾਂ ਇੰਨਾ ਸ਼ਾਨਦਾਰ ਨੁਸਖਾ ਨਿਕਲਿਆ, ਸਾਡੀ ਆਸ ਤੋਂ ਹੀ ਦੁੱਗਣਾ ਤਿੱਗਣਾ। ਸਾਡੇ ਕੋਲ ਕਈ ਪੇਸ਼ੈਂਟ ਇਹੋ ਜਿਹੇ ਆਏ ਆ ਜਿਨ੍ਹਾਂ ਦੇ ਪੇਟ 'ਚ ਪਾਣੀ ਭਰਿਆ ਹੋਇਆ ਸੀ, ਲੀਵਰ ਕਰਕੇ ਪਾਣੀ ਭਰਨ ਲੱਗ ਜਾਂਦਾ ਪੇਟ ਦੇ ਵਿੱਚ। ਮਹੀਨੇ ਡੇਢ ਮਹੀਨੇ ਬਾਅਦ ਪੇਟ ਬਿਲਕੁਲ ਨਾਲ ਲੱਗ ਗਿਆ ਤੇ ਬਿਲਕੁਲ ਠੀਕ ਹੋ ਗਏ ਲੀਵਰ ਵਾਲੇ ਪੇਸ਼ੈਂਟ, ਜਿਹਦੀ ਇੰਨੀ ਮਤਲਬ ਮਾੜੀ ਕੰਡੀਸ਼ਨ ਸੀ।
ਲੀਵਰ ਹੈ, ਸਭ ਤੋਂ ਵੱਡਾ ਕਾਰਨ ਕੀ ਹੈ? ਬਹੁਤ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਅਸੀਂ ਸ਼ਰਾਬ ਨੂੰ ਹੱਥ ਨਹੀਂ ਲਾਇਆ, ਬਹੁਤ ਲੋਕ ਕਹਿੰਦੇ ਨੇ ਜੀ ਸਾਨੂੰ ਫਾਈਨੈਂਸ਼ੀਅਲੀ ਕੋਈ ਦਿੱਕਤ ਨਹੀਂ, ਬਹੁਤ ਲੋਕ ਕਹਿੰਦੇ ਨੇ ਜੀ ਅਸੀਂ ਤਾਂ ਸੈਰ ਵੀ ਬਹੁਤ ਕਰਦੇ ਹਾਂ, ਖਾਣ ਪੀਣ ਦਾ ਵੀ ਬੜਾ ਪਰਹੇਜ਼ ਕਰਦੇ ਹਾਂ, ਉਮਰ ਵੀ ਸਾਡੀ ਕੁਛ ਨਹੀਂ ਹੈ ਤੇ ਲੀਵਰ ਸਾਡਾ ਫੇਰ ਜਿਹੜਾ ਖਰਾਬ ਹੋ ਗਿਆ। ਤੁਸੀਂ ਕਹਿ ਰਹੇ ਹੋ ਕਿ ਕੋਈ ਚੱਕਰ ਹੀ ਨਹੀਂ ਹੈਗਾ, ਸ਼ੀਸ਼ੇ ਵਾਂਗੂ ਅਸੀਂ ਜਿਹੜਾ ਚਮਕਾ ਦਿਆਂਗੇ।
ਸਰ, ਮੇਨ ਲੀਵਰ ਫੈਟੀ ਹੋਣ ਦਾ ਜਾਂ ਬੀਪੀ ਵਧਣ ਦੇ ਕਾਰਨ ਹੈਗੇ
ਲੀਵਰ ਵੈਜ ਹੀ ਆਪਣੀ ਕੰਡੀਸ਼ਨ ਖਰਾਬ ਕਰਨ ਲੱਗਦਾ ਹੈ ਜਾਂ ਲੀਵਰ ਦੀ ਕੰਡੀਸ਼ਨ ਸਾਡੇ ਖਾਣ ਪਾਨ ਨਾਲ ਖਰਾਬ ਹੁੰਦੀ ਹੈ, ਉਹ ਕੀ ਮਤਲਬ ਸਿੰਪਟਮ ਕੀ ਹੁੰਦੇ ਨੇ?
ਆ, ਬੰਦੇ ਨੂੰ ਭੁੱਖ ਨਹੀਂ ਲੱਗਦੀ, ਪਿਸ਼ਾਬ ਲੱਗ ਕੇ ਆਉਂਦਾ ਜਾਂ ਪੀਲਾ ਆਉਂਦਾ ਹੈ ਨਾ, ਛਾਤੀ ਜਲਣ ਹੁੰਦੀ ਹੈ, ਗੈਸ, ਅਫਾਰਾ, ਇਹ ਇਹਦੀਆਂ ਮੁੱਖ ਅਲਾਮਤਾਂ ਹੈ ਜੀ।
ਇਹ ਵੀ ਦੱਸ ਰਹੇ ਸੀ ਵੀ ਜਿਨ੍ਹਾਂ ਦਾ ਪਹਿਲਾਂ ਆਲਰੇਡੀ ਸ਼ੀਸ਼ੇ ਵਰਗਾ ਲੀਵਰ ਹੈਗਾ, ਉਹਨਾਂ ਦਾ ਜਿਹੜਾ ਲੀਵਰ ਹੈਗਾ ਉਹ ਹੀਰੇ ਵਾਂਗੂ ਚਮਕਣ ਲੱਗ ਗਿਆ।
ਬਿਲਕੁਲ ਬਿਲਕੁਲ ਜੀ, ਭੁੱਖ ਨਹੀਂ ਸੀ ਕਈ ਨਾ ਲੀਵਰ ਠੀਕ ਹੋਣ ਦੇ ਬਾਵਜੂਦ ਵੀ ਕਈਆਂ ਨੂੰ ਭੁੱਖ ਨਹੀਂ ਲੱਗਦੀ, ਚਾਹੇ ਨਾ ਵੀ ਫੈਟੀ ਹੋਵੇ, ਤੇ ਉਹਦੇ ਤੇ ਇੰਨਾ ਕਾਰਗਰ ਨੁਸਖਾ ਹੈ, ਬਹੁਤ ਜ਼ਿਆਦਾ, ਬਹੁਤ ਇਹਦੇ ਪੋਜ਼ਿਟਿਵ ਰਿਜ਼ਲਟ ਆਇਆ ਜੀ ਸਾਨੂੰ। ਲੀਵਰ ਫੈਟੀ ਹੈ ਕਿਸੇ ਦਾ, ਲੀਵਰ ਸੋਰਾਇਸਿਸ ਹੈ ਕਿਸੇ ਨੂੰ, ਜਾਂ ਜੌਂਡਿਸ ਹੈ ਕਿਸੇ ਨੂੰ, ਪੀਲੀਆ ਹੈ ਨਾ, ਇਹਦੇ ਸੰਬੰਧ 'ਚ ਜ਼ਿਆਦਾ ਕਾਲ ਆਈਆਂ ਤੇ ਸਭ ਨੂੰ ਤਕਰੀਬਨ ਅਸੀਂ ਫੋਨ ਤੇ ਦੱਸਿਆ ਵੀ ਆਹ ਨੁਸਖਾ ਐਂ ਤਿਆਰ ਹੁੰਦਾ ਹੈ ਨਾ, ਤੇ ਜਿਹਦੇ ਕੋਲ ਨਹੀਂ ਟਾਈਮ ਸੀ ਉਹ ਸਭ ਤੋਂ ਲੈ ਕੇ ਗਿਆ ਇੱਥੋਂ ਆ ਕੇ, ਤੇ ਜਿੰਨੇ ਵੀ ਲੈ ਕੇ ਗਏ ਆ ਉਹ ਸਾਰੇ ਠੀਕ ਹੋਏ ਆ ਜੀ। ਆਹ ਨੁਸਖਾ ਹੈਗਾ ਜੀ ਸਾਡਾ ਕਿਡਨੀ ਸਟੋਨ ਲਈ।
ਓਕੇ।
ਕਿਡਨੀ ਦੇ ਵਿੱਚ ਕਿੱਡੇ ਸਟੋਨ ਹੋਣ, 20 mm, 25 mm ਤੱਕ ਵੀ, ਤਾਂ ਇਹ ਸਾਡੇ ਨੁਸਖੇ ਤਿਆਰ ਕੀਤਾ ਹੋਇਆ, ਜਿਵੇਂ ਇਹ ਕਲਮੀ ਸ਼ੋਰਾ, ਜੌਂ ਖਾਰ, ਨਸ਼ਾਦਰ, ਮੂਲੀ ਖਾਰ, ਸੱਜੀ ਖਾਰ ਹੈ ਨਾ, ਉੱਠ ਸਾਰੇ, ਮਤਲਬ ਇਹ ਚੀਜ਼ਾਂ ਤੋਂ ਤਿਆਰ ਇਹ ਸਾਡਾ ਨੁਸਖਾ ਹੈ। ਕਿੰਨੀ ਮਰਜ਼ੀ ਪ੍ਰੋਬਲਮ ਹੋਵੇ ਕਿਡਨੀ ਦੇ ਵਿੱਚ ਪੱਥਰੀ ਦੀ ਹੈ ਨਾ, ਉਹ ਵਿਦਇਨ 1 ਮੰਥ ਬਿਲਕੁਲ ਬਾਹਰ ਆ ਜਾਂਦਾ ਜੀ।
ਸ਼ੂਗਰ ਕਰਕੇ ਜਿਹੜਾ ਲੀਵਰ ਖਰਾਬ ਹੋ ਗਿਆ ਜਾਂ ਲੀਵਰ ਕਰਕੇ ਜਿਹੜੀ ਕਈ ਵਾਰ ਸ਼ੂਗਰ ਬੰਦੇ ਨੂੰ ਵੱਧ ਜਾਂਦੀ ਹੈ, ਉਹਦਾ ਮਸਲੇ ਦਾ ਹੱਲ ਕੀ ਹੈ ਜੀ ਫਿਰ?
ਦੀ ਛਾਲ ਤੇ 40% ਹੁੰਦਾ ਅਸ਼ਵਗੰਧਾ। ਉਹ ਜਿੰਨੀ ਮਰਜ਼ੀ ਹਾਰਟ ਦੀ ਬਲੋਕੇਜ ਹੈ, ਬੀਪੀ ਵੱਧਦਾ ਜਾਂ ਕੋਈ ਵੀ ਹਾਰਟ ਦੀ ਪ੍ਰੋਬਲਮ ਹੈ, ਉਹ ਬਹੁਤ ਛੇਤੀ ਮਹੀਨੇ ਡੇਢ ਮਹੀਨੇ 'ਚ ਠੀਕ ਹੋ ਜਾਂਦੀ ਹੈ ਜੀ। ਪੂਤ ਸਪੂਤ ਤੋਂ ਕਿਉਂ ਧਨ ਸੰਚੈ, ਪੂਤ ਕਪੂਤ ਤੋਂ ਕਿਉਂ ਧਨ ਸੰਚੈ। ਇਹਦਾ ਮਤਲਬ ਹੈਗਾ ਵੀ ਜੇ ਪੁੱਤ ਚੰਗਾ ਹੈ ਤਾਂ ਉਹਦੇ ਲਈ ਬਣਾਉਣ ਦੀ ਲੋੜ ਨਹੀਂ ਹੈਗੀ, ਜੇ ਪੁੱਤ ਮਾੜਾ ਤਾਂ ਵੀ ਉਹਦੇ ਲਈ ਬਣਾਉਣ ਦੀ ਲੋੜ ਨਹੀਂ ਹੈ, ਕੋਈ ਉਹਨੇ ਬਣਿਆ ਹੋਇਆ ਵਿਗਾੜ ਦੇਣਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasif farooqi. ਹੁਣ ਤੁਸੀਂ ਸੋਚਦੇ ਹੋਵੋਗੇ ਕਿ ਮੇਰੇ ਹੱਥ ਦੇ ਵਿੱਚ ਇਹ ਗਲਾਸ, ਸ਼ੀਸ਼ੇ ਦਾ ਗਲਾਸ ਕੀ ਕਰ ਰਿਹਾ, ਜਦੋਂ ਕਿ ਇਹ ਖਾਲੀ ਹੈ। ਪਿਛਲੇ ਦਿਨੀ ਅਸੀਂ ਇੱਕ ਵੀਡੀਓ ਪਾਈ ਸੀ, ਜਿਸ ਵੀਡੀਓ ਦਾ ਸਿਰਲੇਖ ਅਸੀਂ ਦਿੱਤਾ ਸੀ ਕਿ ਜਿਹੜਾ ਤੁਹਾਡਾ ਲੀਵਰ ਹੈ ਸ਼ੀਸ਼ੇ ਵਾਂਗੂ, ਜਿਸ ਤਰੀਕੇ ਨਾਲ ਇਹ ਗਲਾਸ ਸਾਫ਼ ਹੈਗਾ ਉਸ ਤਰੀਕੇ ਨਾਲ ਤੁਹਾਡਾ ਲੀਵਰ ਵੀ ਸ਼ੀਸ਼ੇ ਵਾਂਗੂ ਸਾਫ਼ ਹੋ ਸਕਦਾ ਹੈ। ਤੇ ਉਹ ਵੀਡੀਓ ਅਸੀਂ ਪਾਈ ਸੀ ਢਾਬੇ ਵਾਲੇ vaid ਬਲਜਿੰਦਰ ਜੀ ਉਹਨਾਂ ਦੀ। ਉਸ ਤੋਂ ਬਾਅਦ ਸਾਨੂੰ ਬਹੁਤ ਫੋਨ ਕਾਲਸ ਆਏ, ਬਹੁਤ ਲੋਕਾਂ ਨੇ ਆਪਣੇ ਸਵਾਲ ਰੱਖੇ, ਬਹੁਤ ਲੋਕਾਂ ਨੇ ਸਾਡੇ ਕੋਲੋਂ ਫਾਰਮੂਲਾ ਪੁੱਛਿਆ, ਪਰ ਅਸੀਂ ਜਾਂ vaid ਬਲਜਿੰਦਰ ਸਿੰਘ ਜੀ ਕੋਲ ਇੰਨੀ ਕਪੈਸਿਟੀ ਨਹੀਂ ਹੈ ਕਿ ਅਸੀਂ ਦਿਨ ਦੇ ਵਿੱਚ ਸੈਂਕੜੇ ਫੋਨ ਸੁਣ ਸਕੀਏ। ਸੋ ਅਸੀਂ ਫੈਸਲਾ ਕੀਤਾ ਕਿ ਅੱਜ ਜਿਹੜਾ ਲੀਵਰ ਨੂੰ ਸ਼ੀਸ਼ੇ ਵਾਂਗੂ ਚਮਕਾਉਣ ਵਾਲਾ ਨੁਸਖਾ ਹੈ ਜਿਹੜਾ, ਉਹ ਤੁਹਾਡੇ ਨਾਲ ਆਨਲਾਈਨ ਹੀ ਸ਼ੇਅਰ ਕਰਾਂਗੇ, ਇਸ ਵੀਡੀਓ ਦੇ ਵਿੱਚ ਹੀ ਸ਼ੇਅਰ ਕਰਾਂਗੇ, ਤਾਂ ਕਿ ਤੁਸੀਂ ਘਰ ਦੇ ਵਿੱਚ ਬੈਠ ਕੇ ਉਹ ਨੁਸਖਾ, ਉਹ ਫਾਰਮੂਲਾ ਸੈੱਟ ਕਰਕੇ ਆਪਣੇ ਲੀਵਰ ਨੂੰ, ਆਪਣੇ ਪਰਿਵਾਰ ਨੂੰ ਬਚਾ ਸਕਦੇ ਹੋ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਢਾਬੇ ਵਾਲੇ vaid ਬਲਜਿੰਦਰ ਜੀ ਉਹਨਾਂ ਦਾ, ਜੋ ਉਹਨਾਂ ਦਾ ਕੀਮਤੀ ਸਮਾਂ ਹੁੰਦਾ, ਆਪਣੀ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਜੀ।
Thank you sir, thank you Farooqi ਸਾਹਿਬ, ਸ਼ੁਕਰੀਆ।
ਅੱਛਾ vaid ਜੀ, ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ ਕਿ ਜਿਹੜਾ ਤੁਹਾਡਾ ਲੀਵਰ ਹੈਗਾ ਉਹ ਸ਼ੀਸ਼ੇ ਵਾਂਗੂ ਬਿਲਕੁਲ ਸਾਫ਼ ਹੋ ਜਾਏਗਾ। ਬਹੁਤ ਲੋਕਾਂ ਨੇ ਫਾਇਦਾ ਲਿਆ, ਬਹੁਤ ਥਾਵਾਂ ਤੋਂ ਫੋਨ ਕਾਲਸ ਆਏ ਪੂਰੀ ਦੁਨੀਆ ਦੇ ਵਿੱਚੋਂ, ਔਰ ਜਿਹੜਾ ਉਹਨਾਂ ਦਾ ਫਾਇਦਾ ਹੋਇਆ ਤੇ ਬਹੁਤ ਲੋਕ ਲਗਾਤਾਰ ਨੁਸਖਾ ਪੁੱਛ ਰਹੇ ਸੀ ਕੀ ਕਰੀਏ ਜੀ ਉਹਨਾਂ ਦਾ। ਹੁਣ ਤੁਸੀਂ ਆਨਲਾਈਨ ਸਾਰਾ ਨੁਸਖਾ ਸਮਝਾਓਗੇ ਅੱਜ?
ਫਾਰੂਕੀ ਸਾਹਿਬ, ਇਹ ਤਾਂ ਇੰਨਾ ਸ਼ਾਨਦਾਰ ਨੁਸਖਾ ਨਿਕਲਿਆ, ਸਾਡੀ ਆਸ ਤੋਂ ਹੀ ਦੁੱਗਣਾ ਤਿੱਗਣਾ। ਮਤਲਬ ਇੰਨੇ ਸਾਨੂੰ ਫੋਨ ਕਾਲਸ ਆਈ ਔਰ ਜਿੰਨੇ ਲੋਕ ਸਾਤੋਂ ਲੈ ਕੇ ਗਏ ਆ ਦਵਾਈ ਇਹ, ਮੇਰੇ ਖਿਆਲ 'ਚ 20-25 ਦਿਨ ਹੋ ਗਏ ਹੋਣਗੇ ਆਪਾਂ ਨੂੰ ਨੁਸਖਾ ਬਣਾਏ ਨੂੰ ਜਾਂ ਲੋਕਾਂ ਨਾਲ ਸ਼ੇਅਰ ਕੀਤੇ ਨੂੰ। ਜਿੰਨੇ ਵੀ ਲੋਕ ਸਾਤੋਂ ਲੈ ਕੇ ਗਏ ਆ, ਸਭ ਨੇ ਆਪਣੇ ਟੈਸਟ ਕਰਵਾਏ, OT, PT, liver ਦੀ ਸਮੱਸਿਆ ਸਾਰੀ ਜੜੋਂ ਖਤਮ ਹੋ ਚੁੱਕੀ ਸੀ ਉਹਨਾਂ ਨੂੰ। ਬਿਲਕੁਲ ਠੀਕ ਹੋ ਗਿਆ ਸੀ ਲੀਵਰ, ਜੇ A grade ਸੀ ਜਾਂ 2 ਗ੍ਰੇਡ ਸੀਗਾ ਜਿਨ੍ਹਾਂ ਦਾ।
ਤੇ ਤੁਸੀਂ ਤੇ ਵੀ ਦੱਸ ਰਹੇ ਸੀ ਵੀ ਜਿਨ੍ਹਾਂ ਦਾ ਪਹਿਲਾਂ ਆਲਰੇਡੀ ਸ਼ੀਸ਼ੇ ਵਰਗਾ ਲੀਵਰ ਹੈਗਾ, ਉਹਨਾਂ ਦਾ ਜਿਹੜਾ ਲੀਵਰ ਹੈਗਾ ਉਹ ਹੀਰੇ ਵਾਂਗੂ ਚਮਕਣ ਲੱਗ ਗਿਆ।
ਬਿਲਕੁਲ ਬਿਲਕੁਲ ਜੀ, ਭੁੱਖ ਨਹੀਂ ਸੀ ਕਈ ਨਾ ਲੀਵਰ ਠੀਕ ਹੋਣ ਦੇ ਬਾਵਜੂਦ ਵੀ ਕਈਆਂ ਨੂੰ ਭੁੱਖ ਨਹੀਂ ਲੱਗਦੀ, ਚਾਹੇ ਨਾ ਵੀ ਫੈਟੀ ਹੋਵੇ। ਤੇ ਉਹਦੇ ਤੇ ਇੰਨਾ ਕਾਰਗਰ ਨੁਸਖਾ ਹੈ, ਬਹੁਤ ਜ਼ਿਆਦਾ, ਬਹੁਤ ਇਹਦੇ ਪੋਜ਼ਿਟਿਵ ਰਿਜ਼ਲਟ ਆਏ ਆ ਜੀ ਸਾਨੂੰ।
ਜੀ, ਚਲੋ ਅਸੀਂ ਇਹ ਨੁਸਖੇ ਬਾਬਤ ਵੀ ਤੁਹਾਡੇ ਕੋਲ ਸਮਝਾਂਗੇ, ਪਰ ਸਾਨੂੰ ਇਹ ਦੱਸੋ vaid ਜੀ, ਤੁਹਾਡੇ ਕੋਲ ਜਿਹੜੇ ਲੋਕਾਂ ਦੀਆਂ ਫੋਨ ਕਾਲਸ ਆਈਆਂ, ਕੀ ਫੋਨਸ ਕਾਲ ਆਏ, ਕੀ ਲੋਕਾਂ ਦਾ ਐਕਸਪੀਰੀਅੰਸ ਕੀ ਸੀ ਔਰ ਕੀ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਲੀਵਰ ਨਾਲ ਸੰਬੰਧਿਤ ਤੁਹਾਨੂੰ ਲੱਗੀਆਂ?
ਸਰ, ਜਿੰਨੇ ਵੀ ਫੋਨ ਕਾਲ ਸਾਨੂੰ ਆਏ ਆ, ਤਕਰੀਬਨ ਤਕਰੀਬਨ ਲੀਵਰ ਨਾਲ ਰਿਲੇਟਡ ਸੀਗੀਆਂ ਉਹ। ਲੀਵਰ ਫੈਟੀ ਹੈ ਕਿਸੇ ਦਾ, ਲੀਵਰ ਸੋਰਾਇਸਿਸ ਹੈ ਕਿਸੇ ਨੂੰ, ਜਾਂ ਜੌਂਡਿਸ ਹੈ ਕਿਸੇ ਨੂੰ, ਪੀਲੀਆ ਹੈ, ਹਨਾ, ਇਹਦੇ ਸੰਬੰਧ 'ਚ ਜ਼ਿਆਦਾ ਕਾਲ ਆਈਆਂ। ਤੇ ਸਭ ਨੂੰ ਤਕਰੀਬਨ ਅਸੀਂ ਫੋਨ ਤੇ ਦੱਸਿਆ ਵੀ ਆਹ ਨੁਸਖਾ ਐਂ ਤਿਆਰ ਹੁੰਦਾ ਹੈ, ਹਨਾ। ਤੇ ਜਿਹਦੇ ਕੋਲ ਨਹੀਂ ਟਾਈਮ ਸੀ ਉਹ ਸਾਡੇ ਤੋਂ ਲੈ ਕੇ ਗਿਆ ਇੱਥੋਂ ਆ ਕੇ, ਤੇ ਜਿੰਨੇ ਵੀ ਲੈ ਕੇ ਗਏ ਆ ਉਹ ਸਾਰੇ ਠੀਕ ਹੋਏ ਆ ਜੀ।
ਜੀ।
ਅੱਛਾ, ਇੱਕ ਗੱਲ ਹੋਰ ਹੈਗੀ ਹੈ ਜੀ, ਜਦੋਂ ਲੀਵਰ ਵੈਦ ਜੀ ਆਪਣੀ ਕੰਡੀਸ਼ਨ ਖਰਾਬ ਕਰਨ ਲੱਗਦਾ ਹੈ ਜਾਂ ਲੀਵਰ ਦੀ ਕੰਡੀਸ਼ਨ ਸਾਡੇ ਖਾਣ ਪਾਨ ਨਾਲ ਖਰਾਬ ਹੁੰਦੀ ਹੈ, ਉਹ ਕੀ ਮਤਲਬ ਸਿੰਪਟਮ ਕੀ ਹੁੰਦੇ ਨੇ ਉਹਦੇ? ਅਸੀਂ ਸਿੰਪਟਮ ਕੀ ਸਮਝੀਏ? ਚਲੋ ਤੁਸੀਂ ਤੇ vaid ਲੋਕ ਹੋ, vaid ਲੋਕਾਂ ਨੂੰ ਪਤਾ ਹੁੰਦਾ ਕਿ ਯਾਰ ਇਹ ਇਸ ਤਰੀਕੇ ਨਾਲ ਸਿਸਟਮ ਖਰਾਬ ਹੋ ਗਿਆ ਹੁਣ ਲੀਵਰ ਦਾ। ਆਮ ਇਨਸਾਨ ਨੂੰ, ਇੱਕ ਕਾਮਨ ਮੈਨ ਨੂੰ ਕਿਵੇਂ ਪਤਾ ਲੱਗੇ?
ਸਰ, ਇਹਦਾ ਮੁੱਖ ਅਲਾਮਤਾਂ ਹੈਗੀਆਂ, ਬੰਦੇ ਨੂੰ ਭੁੱਖ ਨਹੀਂ ਲੱਗਦੀ, ਪਿਸ਼ਾਬ ਲੱਗ ਕੇ ਆਉਂਦਾ ਜਾਂ ਪੀਲਾ ਆਉਂਦਾ ਹੈ ਨਾ, ਛਾਤੀ ਜਲਣ ਹੁੰਦੀ ਹੈ, ਗੈਸ, ਅਫਾਰਾ, ਇਹ ਇਹਦੀਆਂ ਮੁੱਖ ਅਲਾਮਤਾਂ ਹੈ ਜੀ।
ਠੀਕ ਹੈ ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ vaid ਜੀ, ਜਦੋਂ ਤੁਸੀਂ ਇਹ ਜੜੀ ਬੂਟੀਆਂ ਦਾ ਇਕੱਠ ਕਰਦੇ ਹੋ, ਇਹ ਤੁਹਾਨੂੰ ਮਿਲਦੀਆਂ ਕਿੱਥੋਂ ਨੇ? ਇਹ ਫਾਰਮੂਲੇ, ਇਹ ਨੁਸਖੇ, ਬੜਾ ਘੈਂਟ ਨੁਸਖਾ ਤੁਸੀਂ ਜਿਹੜਾ ਲੀਵਰ ਵਾਲਾ ਬਣਾਇਆ ਹੋਇਆ, ਇਹ ਮਿਲਦੇ ਕਿੱਥੋਂ ਨੇ ਜੀ?
ਸਰ, ਮਿਲਦੇ ਆ, ਇਹਦੇ ਲਈ ਕਾਫੀ ਜ਼ਿਆਦਾ ਸਾਨੂੰ ਬੁੱਕਸ ਪੜ੍ਹਨੀਆਂ ਪੈਂਦੀਆਂ ਹੈ ਨਾ। ਅਤੇ ਜਿਹੜਾ ਅਸੀਂ ਇਹ ਨੁਸਖਾ ਤਿਆਰ ਕੀਤਾ, ਇਹਦਾ ਅਸੀਂ ਨਾਂ ਰੱਖਿਆ ਯਕ੍ਰਿਤ ਪਲਿਹੰਤਿਕ ਚੂਰਨ।
ਓਕੇ।
ਇਹ ਖਾਸ ਕਰ ਲੀਵਰ 'ਤੇ ਹੀ ਹੈ, 8 ਚੀਜ਼ਾਂ ਤੋਂ ਬਣਿਆ ਹੋਇਆ ਸਾਡਾ ਨੁਸਖਾ ਇਹ। ਇਹਦੇ 'ਚ ਮਤਲਬ ਕੁਟਕੀ, ਭੂਮੀ ਆਮਲਾ, ਮਕੋਏ, ਪੁਨਰਨਵਾ, ਭਰਿੰਗਰਾਜ, ਕਾਲਮੇਘ, ਕਾਸ਼ਣੀ ਅਤੇ ਸੰਪੂਰਨਕ, ਇਹ ਅੱਠੇ ਚੀਜ਼ਾਂ ਤੁਹਾਡੇ ਸਾਹਮਣੇ ਪਈਆਂ।
ਜੀ, ਠੀਕ ਹੈ।
ਅੱਠੇ ਚੀਜ਼ਾਂ ਬਰਾਬਰ ਮਾਤਰਾ 'ਚ ਲੈ ਕੇ ਪੀਸ ਕੇ ਅਸੀਂ ਨੁਸਖਾ ਤਿਆਰ ਕੀਤਾ ਅਤੇ ਇਹਦਾ ਇੰਨਾ ਪੋਜ਼ੀਟਿਵ ਰਿਜ਼ਲਟ ਹੈ ਸਰ, ਤੁਸੀਂ ਗੱਲੇ ਛੱਡ ਦਿਓ।
ਕਿਹੜੀ ਸਟੇਜ ਤੋਂ ਲੀਵਰ ਰਿਵਰਸਲ ਕਰ ਦਿੰਦਾ, ਲੀਵਰ ਠੀਕ ਕਰਨ ਦਾ ਹੈਗਾ? ਕਿਉਂਕਿ ਸਟੇਜਾਂ ਲੀਵਰ ਦੇ ਵੀ ਬਹੁਤ ਨੇ, 1 2 3 4 ਤੱਕ ਚਲੇ ਗਏ ਆ ਜੀ, ਲੀਵਰ ਕੈਂਸਰ ਤੱਕ ਲੋਕਾਂ ਨੂੰ ਹੋਇਆ ਹੋਇਆ।
ਸਰ, ਲੀਵਰ ਸੋਰਾਇਸਿਸ ਤੱਕ। ਸਾਡੇ ਕੋਲ ਕਈ ਪੇਸ਼ੈਂਟ ਇਹੋ ਜਿਹੇ ਆਏ ਆ ਜਿਨ੍ਹਾਂ ਦੇ ਪੇਟ 'ਚ ਪਾਣੀ ਭਰਿਆ ਹੋਇਆ ਸੀ, ਲੀਵਰ ਕਰਕੇ ਪਾਣੀ ਬਣਨ ਲੱਗ ਜਾਂਦਾ ਪੇਟ ਦੇ ਵਿੱਚ।
ਠੀਕ ਹੈ।
ਮਹੀਨੇ ਡੇਢ ਮਹੀਨੇ ਬਾਅਦ ਪੇਟ ਬਿਲਕੁਲ ਨਾਲ ਲੱਗ ਗਿਆ ਅਤੇ ਬਿਲਕੁਲ ਠੀਕ ਹੋ ਗਏ ਲੀਵਰ ਵਾਲੇ ਪੇਸ਼ੈਂਟ, ਜਿਹਦੀ ਇੰਨੀ ਮਤਲਬ ਮਾੜੀ ਕੰਡੀਸ਼ਨ ਸੀਗੀ ਜੀ।
ਓਕੇ ਜੀ ਜੀ। ਅੱਛਾ, ਇੱਕ ਗੱਲ ਹੋਰ ਦੱਸੋ, ਜਿਸ ਤਰੀਕੇ ਨਾਲ ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ayurveda ਹੈਗਾ, ਇਹ ਤਾਂ ਬਹੁਤ ਜ਼ਿਆਦਾ ਸਾਹਿਤ ਜਿਹੜਾ ਹੈਗਾ ਉਹ ਸੰਸਕ੍ਰਿਤ ਦੇ ਵਿੱਚ ਹੈ, ਤੇ ਫਿਰ ਉਹ ਕਿਵੇਂ ਕਰਦੇ ਹੋ ਜੀ ਤੁਸੀਂ?
ਸਰ, ਜਿਹੜਾ ਜਿੰਨਾ ਵੀ ayurveda ਨਾ, ਅਸਲ ਦੇ ਵਿੱਚ ਸਾਰਾ ਹੀ ਸੰਸਕ੍ਰਿਤ ਵਿੱਚ ਲਿਖਿਆ ਗਿਆ ਹੈ ਨਾ, ਅਤੇ ਮੇਰੇ ਖਿਆਲ 'ਚ ਉਹਨੂੰ ਪੜ੍ਹਨ ਲਈ ਬੰਦੇ ਨੂੰ ਸੰਸਕ੍ਰਿਤ ਦੀ ਨਾਲੇਜ ਹੋਣੀ ਬਹੁਤ ਜ਼ਰੂਰੀ ਹੈ। ਅਤੇ ਜਿਹੜਾ ਅੱਜ ਆਪਣਾ ਪਦਾਰਥਵਾਦੀ ਯੁੱਗ ਚੱਲ ਰਿਹਾ ਹੈ, ਬੰਦਾ ਮੋਹ ਮਾਇਆ ਦੇ ਪਿੱਛੇ, ਪਦਾਰਥਾਂ ਪਿੱਛੇ ਇੰਨਾ ਜ਼ਿਆਦਾ ਮਤਲਬ ਬਿਜ਼ੀ ਹੋ ਗਿਆ, ਉਹਦੇ ਕੋਲ ਟਾਈਮ ਹੀ ਨਹੀਂ ਹੈਗਾ ਆਪਣੀ ਸਿਹਤ ਲਈ ਜਾਂ ਆਪਣੇ ਪਰਿਵਾਰ ਲਈ।
ਹੂੰ ਹੂੰ
ਤਾਂ ਚਲੋ ਬੰਦਾ ਭੱਜ ਨੱਠ ਕਰਦਾ ਹੀ ਹੈ। ਤਾਂ ਉੱਥੇ ਇੱਕ ਸੰਸਕ੍ਰਿਤ ਦਾ ਸ਼ਲੋਕ ਮੈਂ ਤੁਹਾਨੂੰ ਸੁਣਾਉਣਾ, ਉਹ ਹੈਗਾ: ਕਨਕ ਕਨਕ ਤੇ ਸੌਗਨ ਮਾਦਕਤਾ ਅਧਿਕਾਏ, ਇਹ ਖਾਏ ਬੌਰਾਏ ਨਰ ਇਹ ਪਾਏ ਬੌਰਾਏ। ਮਤਲਬ ਕਨਕ ਕਿਹਾ ਗਿਆ ਧਤੂਰੇ ਨੂੰ ਸੰਸਕ੍ਰਿਤ ਵਿੱਚ, ਇੱਕ ਕਨਕ ਕਿਹਾ ਗਿਆ ਸੋਨੇ ਨੂੰ।
ਓਕੇ।
ਵੀ ਧਤੂਰਾ ਤਾਂ ਬੰਦਾ ਖਾ ਕੇ ਕਮਲਾ ਹੁੰਦਾ ਜਾਂ ਪਾਗਲ ਹੁੰਦਾ ਜਾਂ ਨਸ਼ਾ ਆ ਜਾਂਦਾ, ਸੋਨੇ ਨੂੰ ਤਾਂ ਦੇਖ ਕੇ ਹੀ ਬੰਦਾ ਪਾਗਲ ਹੋ ਜਾਂਦਾ।
ਹੂੰ ਹੂੰ
ਵੀ ਸੋਨੇ ਵਿੱਚ ਧਤੂਰੇ ਨਾਲੋਂ 100 ਗੁਣਾ ਵੱਧ ਨਸ਼ਾ।
ਹੂੰ
ਵੀ ਇਸ ਕਰਕੇ ਲੋਕ ਮਾਇਆ ਮਗਰ ਉਲਝੇ ਹੋਏ ਆ, ਸੋਨੇ ਨੂੰ ਜਾਂ ਮਾਇਆ ਨੂੰ ਪ੍ਰਾਪਤ ਕਰਨ ਦੇ ਚੱਕਰਾਂ ਦੇ ਵਿੱਚ ਬੰਦੇ ਆਪਣੀ ਸਿਹਤ ਗਵਾ ਚੁੱਕੇ ਆ ਜੀ।
ਜੀ।
ਅੱਛਾ, ਇੱਕ ਗੱਲ ਦੱਸੋ ਵੀ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਇਹ ਨੁਸਖਾ ਹੈਗਾ 8 ਚੀਜ਼ਾਂ ਤੋਂ ਬਣਿਆ ਹੋਇਆ ਹੈ, ਤੇ 8 ਚੀਜ਼ਾਂ, ਫਿਰ ਇਹ ਰਸ ਕਿਸ ਕੰਮ ਦਾ ਹੈ ਜੀ? ਇਹ ਤੁਸੀਂ ਗਲਤ ਨਾ ਸਮਝ ਲਿਓ, ਉਸ ਤਰ੍ਹਾਂ ਦਾ ਹੈ ਨਹੀਂ, ਸ਼ਾਮ ਵਾਲਾ ਪ੍ਰੋਗਰਾਮ ਨਹੀਂ ਰੱਖਿਆ ਹੋਇਆ, ਇਹ ਲੀਵਰ ਨੂੰ ਠੀਕ ਰੱਖਣ ਵਾਲਾ ਪ੍ਰੋਗਰਾਮ ਰੱਖਿਆ। ਬਹੁਤਿਆਂ ਦੇ ਤਾਂ ਮੂੰਹ 'ਚ ਪਾਣੀ ਆ ਜਾਂਦਾ ਜੀ ਇਦਾਂ ਦਾ ਰੰਗ ਦੇਖ ਕੇ।
ਜੀ, ਇਹ ਨਾ ਅਸਲ ਦੇ ਵਿੱਚ ਅਗਰ ਕਿਸੇ ਨੂੰ ਪਾਊਡਰ ਖਾਣ 'ਚ ਪ੍ਰੋਬਲਮ ਆਉਂਦੀ ਹੈ ਤਾਂ ਉਹ ਰਾਤ ਨੂੰ ਭਿਉਂ ਕੇ 2 ਚਮਚ ਉਬਾਲ ਕੇ ਉਹਨੂੰ ਠੰਡਾ ਕਰਕੇ ਨਿਚੋੜ ਕੇ ਉਹਦਾ ਇਹੋ ਜਿਹਾ ਰੰਗ ਬਣ ਜਾਂਦਾ ਜੀ, ਅਤੇ ਉਹਦੇ ਲਈ ਬਹੁਤ ਕਾਰਗਰ ਹੈਗਾ ਇਹ।
ਠੀਕ ਹੈ, ਠੀਕ ਹੈ ਜੀ। ਜੀ
ਅਤੇ ਆਹ ਨੁਸਖਾ ਹੈਗਾ ਜੀ ਸਾਡਾ ਕਿਡਨੀ ਸਟੋਨ ਲਈ।
ਓਕੇ।
ਕਿਡਨੀ ਦੇ ਵਿੱਚ ਕਿੱਡੇ ਸਟੋਨ ਹੋਣ, 20 mm, 25 mm ਤੱਕ ਵੀ, ਤਾਂ ਇਹ ਸਾਡੇ ਨੁਸਖੇ ਤਿਆਰ ਕੀਤਾ ਹੋਇਆ, ਜਿਵੇਂ ਇਹ ਕਲਮੀ ਸ਼ੋਰਾ, ਜੌਂ ਖਾਰ, ਨਸ਼ਾਦਰ, ਮੂਲੀ ਖਾਰ, ਸੱਜੀ ਖਾਰ, ਹੈ ਨਾ, ਪੁੱਟਕੜ, ਸਾਰੇ ਮਤਲਬ ਇਹ ਚੀਜ਼ਾਂ ਤੋਂ ਤਿਆਰ ਇਹ ਸਾਡਾ ਨੁਸਖਾ ਹੈ।
ਹੂੰ ਹੂੰ
ਕਿੰਨੀ ਮਰਜ਼ੀ ਪ੍ਰੋਬਲਮ ਹੋਵੇ ਕਿਡਨੀ ਦੇ ਵਿੱਚ ਪੱਥਰੀ ਦੀ, ਹੈ ਨਾ, ਉਹ ਵਿਦਇਨ 1 ਮੰਥ ਬਿਲਕੁਲ ਬਾਹਰ ਆ ਜਾਂਦਾ ਜੀ ਉਹ।
ਬਾਹਰ ਆ ਜਾਂਦੀ।
ਜੀ।
ਅੱਛਾ, ਤੇ ਇੱਕ ਗੱਲ ਹੋਰ ਦੱਸੋ ਫਿਰ, ਜਦੋਂ ਇਸ ਤਰੀਕੇ ਦੇ ਨੁਸਖੇ ਫਾਰਮੂਲੇ ਤੁਸੀਂ ਲੋਕਾਂ ਨੂੰ ਦਿੰਦੇ ਹੋ ਤੇ ਲੋਕ ਤੁਹਾਡੇ ਕੋਲੋਂ ਲੈ ਕੇ ਵੀ ਜਾਂਦੇ ਨੇ, ਆਮ ਕਰਕੇ ਜਿਹੜਾ ਇੱਕ ਲੀਵਰ ਹੈਗਾ ਉਹਨੂੰ ਤੰਦਰੁਸਤੀ ਵਾਲੀ ਹਾਲਤ 'ਚ ਰਿਵਰਸਲ ਕਰਨ ਤੇ, ਬੈਕ ਕਰਨ ਤੇ, ਤੰਦਰੁਸਤ ਕਰਨ ਤੇ ਕਿੰਨਾ ਟਾਈਮ? ਤੁਸੀਂ ਪੱਥਰੀ ਦਾ ਤਾਂ ਦੱਸਤਾ ਕਿ ਮਹੀਨੇ ਸਵਾ ਮਹੀਨੇ ਦੇ ਵਿੱਚ ਪੱਥਰੀ ਹੈ ਜਿਹੜੀ ਉਹ ਪਿਸ਼ਾਬ ਦੇ ਰਾਹੀਂ ਬਾਹਰ ਨਿਕਲ ਜਾਂਦੀ ਹੈ, ਖੁਰ ਕੇ ਬਾਹਰ ਨਿਕਲ ਜਾਂਦੀ ਹੈ, ਤੇ ਫਿਰ ਲੀਵਰ ਕਿੰਨੇ ਦਿਨਾਂ 'ਚ ਠੀਕ ਹੁੰਦਾ ਤੁਹਾਡੇ ਇਸ ਨੁਸਖੇ ਨਾਲ, ਫਾਰਮੂਲੇ ਨਾਲ, ਜਿਹੜੇ ਲੋਕ ਇਸ ਵੇਲੇ ਪਰੇਸ਼ਾਨ ਹੈਗੇ ਨੇ, ਔਰ ਕਿਸ ਹੱਦ ਤੱਕ ਦਾ ਲੀਵਰ ਹੈ ਜਿਹੜਾ ਇਸ ਨਾਲ ਠੀਕ ਹੋ ਸਕਦਾ?
ਲੀਵਰ ਦਾ ਸਰ ਹਫਤੇ ਤੋਂ ਲੈ ਕੇ ਜਿਹਦਾ ਏ ਗ੍ਰੇਡ ਲੀਵਰ ਹੈ ਉਹ ਇੱਕ ਹਫਤੇ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਬਿਲਕੁਲ ਠੀਕ ਹੋ ਜਾਂਦਾ ਜੀ। ਜਿਹਦਾ 2 ਗ੍ਰੇਡ ਆ ਉਹਨੂੰ 15 ਦਿਨ ਤੋਂ ਲੈ ਕੇ ਮਹੀਨੇ ਦੇ ਵਿੱਚ ਵਿੱਚ। ਅਗਰ ਕਿਸੇ ਨੂੰ ਬਾਹਲੀ ਮਾੜੀ ਕੰਡੀਸ਼ਨ ਹੈ, ਲੀਵਰ ਸੋਰਾਇਸਿਸ ਤੱਕ ਜਾਂ ਪਾਣੀ ਭਰ ਗਿਆ, ਉਹਨੂੰ 1.5-2 ਮਹੀਨੇ ਯੂਜ਼ ਕਰਨਾ ਪੈਂਦਾ, ਬਿਲਕੁਲ ਬੰਦਾ ਤੰਦਰੁਸਤ ਹੋ ਜਾਂਦਾ ਜੀ ਇਹਦੇ ਨਾਲ।
ਇਸ ਤਰ੍ਹਾਂ ਦੇ ਵਿੱਚ ਕੀ ਹੈਗਾ ਜੀ, ਕੁਦਰਤ ਨੇ ਕੀ ਪਾਇਆ ਹੋਇਆ ਇਸ ਤਰ੍ਹਾਂ ਦਾ?
ਬਸ ਕੁਦਰਤੀ ਚੀਜ਼ਾਂ, ਜੜੀ ਬੂਟੀਆਂ ਤੁਹਾਡੇ ਸਾਹਮਣੇ ਹੀ ਹੈ ਇਹ। ਇਹ ਤਾਂ ਆਪਾਂ ਓਪਨਲੀ ਰੱਖਿਆ, ਆਪਾਂ ਕਿਹੜਾ ਲੁਕੋ ਕੇ ਰੱਖਿਆ ਹੈ, ਅਤੇ ਇਹ ਲੋਕਾਂ ਦਰਸ਼ਕਾਂ ਨੂੰ ਦਿਖਾਉਣ ਲਈ ਰੱਖਿਆ। ਅਗਰ ਚਾਹੋ ਤਾਂ ਤੁਸੀਂ ਆਪਦੇ ਘਰ ਵੀ ਬਣਾ ਸਕਦੇ ਹੋ ਇਹ ਨੁਸਖਾ।
ਜੀ ਜੀ ਜੀ। ਅੱਛਾ, ਮਾਫ ਕਰਨਾ, ਤੁਸੀਂ ਕਹਿ ਰਹੇ ਹੋ ਘਰ ਬਣਾ ਲੈਣੀ, ਸਾਡੇ ਵਾਰ ਤਾਂ ਕਈ ਵਾਰ ਇਹ ਹੁੰਦਾ ਕਿ ਅਸੀਂ ਆਪਣਾ ਬ੍ਰੇਕਫਾਸਟ ਵੀ ਜਾ ਕੇ ਦਫ਼ਤਰ ਕਰਦੇ ਹਾਂ, ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ। ਫਿਰ ਜਿਹਨਾਂ ਕੋਲ ਟਾਈਮ ਨਹੀਂ ਹੈ, ਲੀਵਰ ਦੀ ਪ੍ਰੋਬਲਮ ਹੈ, ਕਿਸੇ ਨੂੰ ਖੱਟੇ ਡਕਾਰ ਆਈ ਜਾਂਦੇ ਨੇ, ਕਿਸੇ ਨੂੰ ਸਾਰਾ ਦਿਨ ਭੁੱਖ ਹੀ ਨਹੀਂ ਲੱਗਦੀ, ਕਿਸੇ ਨੂੰ ਭੁੱਖ ਇੰਨੀ ਜ਼ਿਆਦਾ ਲੱਗਦੀ ਹੈ ਕਿ ਐਂ ਲੱਗਦਾ ਜਿਵੇਂ ਕੋਈ ਧਰਤੀ ਪੁੱਟ ਰਿਹਾ ਹੋਵੇ ਢਿੱਡ ਦੇ ਵਿੱਚ, ਜਾਂ ਬਹੁਤਿਆਂ ਨੂੰ ਹੁੰਦਾ ਕਿ ਗਰਮੀ ਇੰਨੀ ਜ਼ਿਆਦਾ ਭਰ ਗਈ ਹੈ ਕਿ ਹਾਲਾਤ ਬਦ ਤੋਂ ਬੱਤਰ ਹੋ ਗਏ ਨੇ। ਫਿਰ ਜਿਨ੍ਹਾਂ ਕੋਲ ਟਾਈਮ ਨਹੀਂ ਹੈ, ਹਾਲਾਤ ਬਦ ਤੋਂ ਬੱਤਰ ਨੇ, ਉਹਨਾਂ ਵਾਸਤੇ ਤੁਸੀਂ ਕੀ ਆਪਸ਼ਨ ਰੱਖਿਆ ਜੀ?
ਸਰ ਬਿਮਾਰੀਆਂ ਦੇ ਕਾਰਨ ਇਹੀ ਆ, ਮਾਫ ਕਰਨਾ, ਲੇਡੀਜ਼ ਤਾਂ ਆਪਣੇ ਘਰ ਚਟਣੀ ਨਹੀਂ ਕੁੱਟਦੀਆਂ ਹੈਗੀਆਂ, ਨਾਲੇ ਪੁਦੀਨਾ ਘਰ ਖੜਾ ਹੁੰਦਾ, ਹੁਣ ਦਵਾਈਆਂ ਕਿਹਨੇ ਬਣਾਉਣੀਆਂ ਜੀ?
ਜੀ ਜੀ ਜੀ।
ਅਤੇ ਇਹੀ ਬਿਮਾਰੀ ਦਾ ਕਾਰਨ ਹੈ। ਕੱਪੜੇ ਧੋਣ ਲਈ ਮਸ਼ੀਨਾਂ ਸਾਡੇ ਕੋਲ, ਪੋਚੇ ਵਾਲੀਆਂ ਘਰ ਆਉਂਦੀਆਂ, ਏਸੀ ਸਾਡੀ ਗੱਡੀ 'ਚ ਵੀ ਹੈ, ਸਾਡੇ ਕਮਰੇ 'ਚ ਵੀ ਹੈ, ਸਾਡੇ ਆਫਿਸ ਦੇ ਵਿੱਚ ਵੀ ਹੈ। ਗਰਮੀ ਅਸੀਂ ਨਿਕਲਣ ਨਹੀਂ ਕਿਸੇ ਪਾਸਿਓਂ, ਤਾਂ ਫਿਰ ਇਹ ਲੀਵਰ ਦੀ ਪ੍ਰੋਬਲਮ ਜਾਂ ਹਾਰਟ ਦੀ ਪ੍ਰੋਬਲਮ, BP ਦੀ ਪ੍ਰੋਬਲਮ, ਇਹ ਤਾਂ ਫਿਰ ਸਰ ਆਉਣਗੇ ਹੀ ਆਉਣਗੇ, ਕੁਦਰਤੀ ਆ ਇਹ।
ਜੀ।
ਤੇ ਜਿਹੜੇ ਲੋਕ ਬਣਾ ਨਹੀਂ ਸਕਦੇ ਜੀ, ਫਿਰ ਉਹਨਾਂ ਦਾ ਹੱਲ ਕੀ ਕੀਤਾ ਹੋਇਆ ਤੁਸੀਂ?
ਉਹਦੇ ਲਈ ਫਿਰ ਅਸੀਂ ਬੈਠੇ ਹਾਂ ਜੀ, ਉਹ ਸਾਡੀ ਸੇਵਾਵਾਂ ਲੈ ਸਕਦਾ ਜੀ ਉਹ ਕਿਸੇ।
ਅੱਛਾ, ਤੁਸੀਂ ਬਣਾਇਆ ਹੋਇਆ ਇਹ ਨੁਸਖਾ ਫਾਰਮੂਲਾ ਲੈ ਕੇ ਜਾਂਦੇ ਨੇ ਤੁਹਾਡੇ ਕੋਲ?
ਜੀ ਜੀ ਜੀ, ਅਸੀਂ ਬਹੁਤ ਜੀ, ਅਸੀਂ ਕਿਲੋਆਂ ਹਿਸਾਬ 'ਚ ਬਣਾ ਕੇ ਰੱਖਿਆ ਹੋਇਆ ਜੀ। ਸਭ ਤੋਂ ਜ਼ਿਆਦਾ ਡਿਮਾਂਡ ਹੀ ਸਾਡੇ ਕੋਲ ਇਸ ਚੀਜ਼ ਦੀ ਹੈ ਜੀ।
ਓਕੇ ਓਕੇ, ਜੀ ਜੀ ਜੀ, ਚਲੋ ਅੱਛਾ vaid ਜੀ, ਫਿਰ ਜਾਂਦੇ ਜਾਂਦੇ ਜਿਹੜਾ ਗਰਮੀ ਦੇ ਵਿੱਚ ਲੀਵਰ ਨੂੰ ਸਾਫ਼ ਰੱਖਣ ਲਈ, ਤੰਦਰੁਸਤ ਰੱਖਣ ਲਈ, ਜਿਨ੍ਹਾਂ ਦਾ ਆਲਰੇਡੀ ਤੰਦਰੁਸਤ ਹੈਗਾ ਉਹਨਾਂ ਦਾ ਖਰਾਬ ਵਾਲੇ ਪਾਸੇ ਨੂੰ ਨਾ ਜਾਵੇ, ਕੀ ਕਹੋਗੇ ਤੁਸੀਂ ਉਹਨਾਂ ਲੋਕਾਂ ਨੂੰ? ਕਿਹੜਾ ਨੁਸਖਾ ਫਾਰਮੂਲਾ ਤੁਸੀਂ ਦਵੋਗੇ? ਕਿਉਂਕਿ ਢਾਬੇ ਦਾ ਵੀ ਤੁਹਾਡਾ ਬਹੁਤ ਲੰਮਾ ਤਜਰਬਾ ਹੈ ਤੇ ਹੁਣ ਜਿਹੜਾ ਜੜੀ ਬੂਟੀਆਂ ਨਾਲ ਵੀ ਤੁਸੀਂ ਸ਼ੁਰੂ ਤੋਂ ਜੁੜੇ ਹੋਏ ਹੋ।
ਜੀ ਦੇਖੋ, ਸਭ ਤੋਂ ਆਪਣਾ ਸਰੀਰ ਤੰਦਰੁਸਤ ਰੱਖਣ ਲਈ ਤੁਸੀਂ ਸਵੇਰੇ ਉੱਠ ਕੇ ਪਾਣੀ ਜ਼ਰੂਰ ਪੀਓ ਖਾਲੀ ਪੇਟ, ਚਾਹ ਦਾ ਘੱਟ ਪੀਓ ਅਤੇ ਐਕਸਰਸਾਈਜ਼ ਜ਼ਰੂਰ ਕਰੋ। ਮੇਰਾ ਜ਼ਿਆਦਾ ਬੰਦੇ ਤਾਂ ਤਵੱਜੋ ਐਕਸਰਸਾਈਜ਼ 'ਤੇ ਹੁੰਦੀ ਹੈ, ਕਿਉਂ ਖੁਦ ਮੈਂ ਐਕਸਰਸਾਈਜ਼ ਕਰਦਾ। ਐਕਸਰਸਾਈਜ਼
ਤੁਹਾਡਾ ਖਾਣਾ ਪੀਣਾ ਕੀ ਰਹਿੰਦਾ? ਸਵੇਰੇ ਉੱਠ ਕੇ ਤੁਸੀਂ ਕੀ ਖਾਂਦੇ ਪੀਂਦੇ ਹੋ?
ਸਭ ਤੋਂ ਪਹਿਲਾਂ ਉਹੀ ਖਾਲੀ ਪੇਟ ਪਾਣੀ ਪੀਂਦੇ ਹਾਂ ਜੀ, ਉਹ ਤੋਂ ਬਾਅਦ ਆਪਣਾ ਜਾ ਕੇ ਵਾਸ਼ਰੂਮ, ਉਹ ਤੋਂ ਬਾਅਦ ਆਪਣਾ ਬ੍ਰੇਕਫਾਸਟ ਦੇ ਹਲਕਾ ਫੁਲਕਾ ਅਤੇ ਸੈਲਡ ਵਗੈਰਾ।
ਠੀਕ ਹੈ ਜੀ, ਜੀ
ਇਹ ਸਾਡੀ, ਤੁਸੀਂ ਯਕੀਨ ਮੰਨੋ ਮੇਰੀ ਉਮਰ ਹੁਣ 52 53ਵਾਂ ਸਾਲ ਲੱਗ ਜਾਣਾ ਜੀ ਮੈਨੂੰ, ਪਰ ਮੈਂ ayurveda ਨੂੰ ਹੀ ਫੋਲੋ ਕੀਤਾ ਸ਼ੁਰੂ ਤੋਂ, ਢਾਬੇ 'ਤੇ ਵੀ ਅਤੇ ਘਰ ਵੀ।
ਠੀਕ ਹੈ, ਠੀਕ ਹੈ, ਜੀ ਜੀ ਜੀ। ਤੁਹਾਡੇ ਤਜਰਬੇ ਦੇ ਵਿੱਚ ਜਿਹੜਾ ਲੀਵਰ ਹੈਗਾ, ਸਭ ਤੋਂ ਵੱਡਾ ਕਾਰਨ ਕੀ ਹੈ? ਬਹੁਤ ਲੋਕ ਹੈਗੇ ਨੇ ਜਿਹੜੇ ਕਹਿੰਦੇ ਨੇ ਜੀ ਅਸੀਂ ਸ਼ਰਾਬ ਨੂੰ ਹੱਥ ਨਹੀਂ ਲਾਇਆ, ਬਹੁਤ ਲੋਕ ਕਹਿੰਦੇ ਨੇ ਜੀ ਸਾਨੂੰ ਫਾਈਨੈਂਸ਼ੀਅਲੀ ਕੋਈ ਦਿੱਕਤ ਨਹੀਂ, ਬਹੁਤ ਲੋਕ ਕਹਿੰਦੇ ਨੇ ਜੀ ਅਸੀਂ ਤਾਂ ਸੈਰ ਵੀ ਬਹੁਤ ਕਰਦੇ ਹਾਂ, ਖਾਣ ਪੀਣ ਦਾ ਵੀ ਬੜਾ ਪਰਹੇਜ਼ ਕਰਦੇ ਹਾਂ, ਉਮਰ ਵੀ ਸਾਡੀ ਕੁਛ ਨਹੀਂ ਹੈ ਤੇ ਲੀਵਰ ਸਾਡਾ ਫੇਰ ਜਿਹੜਾ ਖਰਾਬ ਹੋ ਗਿਆ। ਤੁਸੀਂ ਕਹਿ ਰਹੇ ਹੋ ਕਿ ਕੋਈ ਚੱਕਰ ਹੀ ਨਹੀਂ ਹੈਗਾ, ਸ਼ੀਸ਼ੇ ਵਾਂਗੂ ਅਸੀਂ ਜਿਹੜਾ ਚਮਕਾ ਦਿਆਂਗੇ।
ਸਰ, ਮੇਨ ਲੀਵਰ ਫੈਟੀ ਹੋਣ ਦਾ ਜਾਂ BP ਵਧਣ ਦੇ ਕਾਰਨ ਹੈਗੇ ਆ ਮੋਹ ਮਾਇਆ। ਬੰਦਾ ਮਾਇਆ ਇਕੱਠੀ ਕਰਨ 'ਚ ਲੱਗਿਆ ਹੋਇਆ ਜਾਂ ਆਪਣੇ ਬੱਚਿਆਂ ਲਈ ਜੋੜਨ ਲੱਗਿਆ ਹੋਇਆ, ਮੈਂ ਆਪਣੇ ਬੱਚੇ ਲਈ, ਬੇਟਿਆਂ ਲਈ ਹੋਰ ਮਾਇਆ ਜੋੜ ਦੇਵਾਂ। ਇੱਕ ਇਹਦੇ ਸੰਸਕ੍ਰਿਤ ਇੱਕ ਸ਼ਲੋਕ ਹੈ, ਉੱਥੇ ਕਹਿੰਦਾ ਪੂਤ ਸਪੂਤ ਤੋ ਕਿਉ ਧਨ ਸੰਚੈ, ਪੂਤ ਕਪੂਤ ਤੋ ਕਿਉ ਧਨ ਸੰਚੈ। ਇਹਦਾ ਮਤਲਬ ਹੈਗਾ ਵੀ ਜੇ ਪੁੱਤ ਚੰਗਾ ਤਾਂ ਉਹਦੇ ਲਈ ਬਣਾਉਣ ਦੀ ਲੋੜ ਨਹੀਂ ਹੈਗੀ, ਜੇ ਪੁੱਤ ਮਾੜਾ ਤਾਂ ਵੀ ਉਹਦੇ ਲਈ ਬਣਾਉਣ ਦੀ ਲੋੜ ਨਹੀਂ ਹੈ, ਕੋਈ ਉਹਨੇ ਬਣਿਆ ਹੋਇਆ ਵਿਗਾੜ ਦੇਣਾ। ਵੀ ਤੁਸੀਂ ਜਿਹੜਾ ਆਪਣਾ ਅੱਜ ਹੈ, ਜੋ ਫੈਸਿਲਿਟੀਆਂ ਤੁਹਾਨੂੰ ਪਰਮਾਤਮਾ ਨੇ, ਕੁਦਰਤ ਨੇ ਅੱਜ ਦਿੱਤੀਆਂ, ਉਹਦੇ 'ਚ ਖੁਸ਼ ਰਹੋ ਅਤੇ ਉਹਨੂੰ ਮਾਣੋ, ਨਾ ਕਿ ਬੈਂਕ ਭਰੋ ਬੱਚਿਆਂ ਲਈ। ਇਹ ਮਤਲਬ ਹੈ ਜੀ ਇਸ ਸ਼ਲੋਕ ਦਾ।
ਜੀ ਜੀ ਜੀ।
ਜੀ
ਤੇ ਲੀਵਰ ਫਿਰ ਤੁਹਾਨੂੰ ਲੱਗਦਾ ਕਿ ਇਹ ਸਟ੍ਰੈਸ ਕਰਕੇ ਇਹ ਸਾਰਾ ਕੁਝ ਹੁੰਦਾ?
ਬਿਲਕੁਲ 100% ਸਟ੍ਰੈਸ ਕਰਕੇ ਹੁੰਦਾ ਜਾਂ ਮਾੜਾ ਤੁਹਾਡਾ ਖਾਣ ਪੀਣ ਹੈਗਾ, ਤੁਸੀਂ ਹੈਵੀ ਚੀਜ਼ਾਂ ਖਾਂਦੇ ਹੋ, ਬਾਜ਼ਾਰੂ ਚੀਜ਼ਾਂ ਖਾਂਦੇ ਹੋ, ਹੈ ਨਾ, ਅਤੇ ਆਪਾਂ ਧਿਆਨ ਨਹੀਂ ਦਿੰਦੇ ਹੈਗੇ ਆਪਣੇ ਸਰੀਰ ਵੱਲ, ਅਤੇ ਨਾ ਬੰਦਾ ਪਾਠ ਪੂਜਾ ਵੱਲ ਧਿਆਨ ਦਿੰਦਾ ਹੈਗਾ ਵੀ ਅਸੀਂ ਸਵੇਰੇ ਉੱਠ ਕੇ ਰੱਬ ਦਾ ਨਾਂ ਹੀ ਲੈ ਲਈਏ, ਹੈ ਨਾ, ਜਾਂ ਸਿੱਖ ਹਾਂ ਮੈਂ ਗੁਰਬਾਣੀ ਪੜ੍ਹ ਲਵਾਂ, ਜਾਂ ਹਿੰਦੂ ਭਾਈਚਾਰੇ ਨਾਲ ਵੀ ਤੂੰ ਮੈਂ ਕੋਈ ਪਾਠ ਹੀ ਕਰ ਲਵਾਂ, ਜਾਂ ਗੀਤਾ ਦੇ ਸ਼ਲੋਕ ਹੀ ਪੜ੍ਹ ਲਵਾਂ, ਜਾਂ ਹਨੂੰਮਾਨ ਚਾਲੀਸਾ ਹੀ ਪੜ੍ਹ ਲਵਾਂ, ਤਾਂ ਇਹ ਹੈ ਹੀ ਨਹੀਂ ਲੋਕਾਂ ਨੂੰ ਬਿਲਕੁਲ ਵੀ।
ਜੀ ਜੀ ਜੀ। ਨਹੀਂ, ਜਿਹੜਾ ਤੁਸੀਂ ਸੰਸਕ੍ਰਿਤ ਦੀ ਗੱਲ ਕਰਦੇ ਹੋ, ਸੰਸਕ੍ਰਿਤ ਤੁਸੀਂ ਕਿਸੇ ਤੋਂ ਸਿੱਖੀ ਹੈ ਜਾਂ ਆਲਰੇਡੀ ਗ੍ਰੰਥਾਂ ਦੇ ਜ਼ਰੀਏ ਤੁਸੀਂ ਜਿਹੜਾ ਨੌਲੇਜ ਹਾਸਿਲ ਕੀਤੀ ਹੈ ayurveda ਦੀ?
ਨਹੀਂ, ਮੈਂ ਸਿੱਖੀ ਹੈ ਜੀ। ਸਾਡੇ ਪੰਡਿਤ ਜੀ ਹੁੰਦੇ ਸੀ, ਪੰਡਿਤ ਮੋਹਨ ਮਾਲਵੀ ਜੀ, ਉਹ ਸਾਨੂੰ ਸੰਸਕ੍ਰਿਤ ਸਿਖਾਉਂਦੇ ਹੁੰਦੇ ਸੀ ਅਤੇ ਹਨੂੰਮਾਨ ਚਾਲੀਸਾ, ਗਾਇਤਰੀ ਮੰਤਰ ਸਾਰੇ ਇਹ ਮੈਨੂੰ ਹੁਣ ਵੀ ਮੂੰਹ ਜ਼ਬਾਨੀ ਯਾਦ ਹੈ ਜੀ।
ਸੁਣਾ ਸਕਦੇ ਹੋ?
ਹਾਂ ਬਿਲਕੁਲ, ਤੁਹਾਨੂੰ ਮੈਂ ਹਨੂੰਮਾਨ ਚਾਲੀਸਾ ਸੁਣਾ ਦਿੰਦਾ।
ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤਿਹੁ ਲੋਕ ਉਜਾਗਰ, ਮਹਾਬੀਰ ਬਿੱਕਰ ਬਜਰੰਗੀ, ਤੁਮ ਤੇ ਨਿਵਾਰੋ ਸੁਮਤਿ ਕੇ ਸੰਗੀ, ਰਾਮਦੂਤ ਅਤੁਲਿਤ ਬਲਧਾਮਾ, ਅੰਜਨ ਪੁੱਤਰ ਪਵਨ ਸੁਤ ਨਾਮਾ। ਐਕਣ ਕਾਫੀ ਲੰਬੀ ਚਲੇ ਜਾਂਦੀ ਹੈ। ਫਿਰ ਅੱਗੇ ਜਾ ਕੇ ਕਹਿੰਦਾ, ਹਨੂਮਾਨ ਜਬ ਨਾਮ ਸੁਨਾਵੈ, ਭੂਤ ਪ੍ਰੇਤ ਤਬ ਨਿਕਟ ਨਾ ਆਵੇ। ਤੇ ਉਹ ਮੈਂ ਇੱਕ ਜੱਟ ਸਿੱਖ ਮਤਲਬ ਫੈਮਿਲੀ ਨੂੰ ਬਿਲੋਂਗ ਕਰਦਾ, ਪਰ ਫਿਰ ਵੀ ਮੈਨੂੰ ਸੰਸਕ੍ਰਿਤ ਬਾਰੇ, ਇਹਨਾਂ ਬਾਰੇ ਕਾਫੀ ਜ਼ਿਆਦਾ ਨੌਲੇਜ ਹੈ ਜੀ।
ਸ਼ੂਗਰ ਕਰਕੇ ਜਿਹੜਾ ਲੀਵਰ ਖਰਾਬ ਹੋ ਗਿਆ ਜਾਂ ਲੀਵਰ ਕਰਕੇ ਜਿਹੜੀ ਕਈ ਵਾਰ ਸ਼ੂਗਰ ਬੰਦੇ ਨੂੰ ਵੱਧ ਜਾਂਦੀ ਹੈ, ਉਹਦਾ ਮਸਲੇ ਦਾ ਹੱਲ ਕੀ ਹੈ ਜੀ ਫਿਰ?
ਉਹਦੇ ਸਰ ਅਸੀਂ ਇੱਕ ਪਾਊਡਰ ਤਿਆਰ ਕੀਤਾ ਹੋਇਆ ਜੀ। ਇਹ ਸ਼ੂਗਰ ਲਈ ਹੈ ਸਪੈਸ਼ਲ। ਇਹ ਜਿੰਨਾ ਮਰਜ਼ੀ ਸ਼ੂਗਰ ਹੋਵੇ ਬੰਦੇ ਦਾ, 300, 400, ਈਵਨ ਕਿ ਇਨਸੂਲਿਨ ਵੀ ਲੱਗਦਾ ਹੋਵੇ, ਸਿਰਫ ਇੱਕ ਚਮਚ, ਸਿਰਫ ਇੱਕ ਚਮਚ 24।
ਜਿਹੜੇ ਚਮਚੇ ਦੀ ਚਰਚਾ ਪਿੰਡ 'ਚ ਰਹਿੰਦੀ ਹੈ।
ਜੀ ਬਿਲਕੁਲ, ਇੱਕ ਚਮਚ ਇਹਦਾ ਤੁਸੀਂ ਖਾਣਾ ਹੈ, ਉਹ ਵੀ ਭਰ ਕੇ ਨਹੀਂ, ਪੌਣਾ ਕੁ ਚਮਚ ਖਾਣਾ ਹੈ। ਤੁਹਾਡਾ ਸ਼ੂਗਰ ਬਿਲਕੁਲ ਨਾਰਮਲ ਹੋ ਜਾਊਗਾ। ਔਰ ਤੁਸੀਂ ਜੇ ਇਹਦੀ 2-2.5 ਮਹੀਨੇ ਵਰਤੋਂ ਕਰ ਲਓ, ਹੌਲੀ ਹੌਲੀ ਕਰਕੇ ਦਵਾਈ ਬੰਦ ਹੋ ਜਾਂਦੀ ਹੈ ਤੇ ਬੰਦਾ ਸ਼ੂਗਰ ਵੀ ਬਿਲਕੁਲ ਠੀਕ ਰਹਿਣ ਲੱਗ ਜਾਂਦਾ।
ਫਿਰ ਬੀਪੀ ਜੀ?
ਬੀਪੀ ਲਈ ਸਾਡੇ ਕੋਲ ਹੈਗੀਆਂ ਦਵਾਈਆਂ ਜੀ। ਉਹ ਹਾਰਟ ਦੀ ਜਿੰਨੀ ਮਰਜ਼ੀ ਪ੍ਰੋਬਲਮ ਹੋਵੇ, ਬਲੋਕੇਜ ਹੋਵੇ, ਪਿਛਲੀ ਵੀਡੀਓ 'ਚ ਵੀ ਆਪਾਂ ਨੇ ਪਾਇਆ ਸੀ, ਉਹਦੇ ਵਿੱਚ 60% ਹੁੰਦਾ ਜੀ ਆਪਣਾ ਅਰਜੁਨ ਦੀ ਛਾਲ ਤੇ 40% ਹੁੰਦਾ ਅਸ਼ਵਗੰਧਾ।
ਠੀਕ ਹੈ।
ਉਹ ਜਿੰਨੀ ਮਰਜ਼ੀ ਹਾਰਟ ਦੀ ਬਲੋਕੇਜ ਹੈ, ਬੀਪੀ ਵੱਧਦਾ ਜਾਂ ਕੋਈ ਵੀ ਹਾਰਟ ਦੀ ਪ੍ਰੋਬਲਮ ਹੈ, ਉਹ ਬਹੁਤ ਛੇਤੀ ਮਹੀਨੇ ਡੇਢ ਮਹੀਨੇ 'ਚ ਠੀਕ ਹੋ ਜਾਂਦੀ ਹੈ ਜੀ।
ਜੀ ਜੀ, ਚਲੋ। ਅੱਛਾ, ਤੁਹਾਡੇ ਨਾਲ ਮਿਲਿਆ ਕਿਵੇਂ ਜਾ ਸਕਦੇ ਜੀ?
ਸਾਡਾ ਹੈਗਾ ਜੀ ਲੁਧਿਆਣਾ ਚੰਡੀਗੜ੍ਹ ਹਾਈਵੇ ਹੈ ਜੀ, ਨੇੜੇ ਪਿੰਡ ਹੈ ਖੰਟ, ਮਾਨ ਸਾਹਿਬ ਦਾ ਆਪਾਂ ਸਭ ਜਾਣਦੇ ਹਾਂ, ਤੇ ਨੀਅਰ ਮੋਰਿੰਡਾ ਜੀ।
ਠੀਕ ਹੈ। ਠੀਕ ਹੈ, ਮਤਲਬ ਮੋਰਿੰਡਾ ਸ਼ਹਿਰ ਨਜ਼ਦੀਕ ਪੈਂਦਾ।
ਜੀ ਜੀ ਬਿਲਕੁਲ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਦੇ ਲਈ। ਤੇ ਇੱਕ ਹੋਰ ਬੜਾ ਅਹਿਮ ਚੀਜ਼ ਹੈਗੀ ਹੈ ਜਿਹੜੀ ਸ਼ੂਗਰ ਦੇ ਮਾਮਲੇ ਦੀ ਆਪਾਂ ਅਗਰ ਗੱਲ ਕਰ ਲਈਏ। ਬਹੁਤ ਬਹੁਤ ਸ਼ੁਕਰੀਆ ਜੀ vaid ਜੀ ਸਾਰੀ ਜਾਣਕਾਰੀ ਦੇਣ ਲਈ। ਸੋ ਇਹ ਅਸੀਂ ਨੁਸਖੇ ਫਾਰਮੂਲੇ ਤੁਹਾਡੇ ਨਾਲ ਸਾਂਝਾ ਕਰਨ ਦਾ ਮਤਲਬ ਹੁੰਦਾ ਕਿ ਤੁਹਾਨੂੰ ਕੁਦਰਤ ਦੀ ਜਿਹੜੀ ਸ਼ਕਤੀ ਹੈਗੀ ਹੈ, ਕੁਦਰਤ ਦੀ ਜਿਹੜੀ ਪਾਵਰ ਹੈਗੀ ਹੈ, ਉਹਦੇ ਤੋਂ ਤੁਹਾਨੂੰ ਰੂਬਰੂ ਕਰਵਾਈਏ। ਸਾਡਾ ਵੀਡੀਓ ਬਣਾਉਣ ਦਾ ਮੋਟਿਵ ਜਿਹੜਾ ਉਹ ਐਜੂਕੇਟਿਵ ਹੁੰਦਾ ਹੈ। ਅਸੀਂ ਕੋਈ ਵੀ ਇਲਾਜ, ਕੋਈ ਵੀ ਟਰੀਟਮੈਂਟ ਕਦੇ ਵੀ ਕਿਸੇ ਵੀਡੀਓ ਦੇ ਵਿੱਚ ਨਹੀਂ ਦੱਸਦੇ। ਅਗਰ ਤੁਸੀਂ ਕੋਈ ਨੁਸਖਾ, ਕੋਈ ਫਾਰਮੂਲਾ ਆਪਣੇ ਤੇ ਅਪਲਾਈ ਕਰਨਾ ਹੈ, ਅਜ਼ਮਾਉਣਾ ਹੈ, ਤਾਂ ਇੱਕ ਚੰਗੇ vaid ਹਕੀਮ ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲੈ ਲਿਆ ਕਰੋ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।